ਮੈਸੀ ਟਰੈਕਟਰ ਹੀ ਆ ਤੂੰ, ਛੋਟਾ ਹੀ ਆ ਬਸ, ਮੈਂ ਦੇਖ ਲਿਆ। ਹੈਂ, ਜੌਂਡੀਅਰ ਵਾਲਾ ਕੰਮ ਹੈ ਨਹੀਂ ਤੇਰੇ ਕੋਲ, ਕਰਦਾ ਧੱਕਾ ਤੂੰ। ਵੈਰੀ ਗੁੱਡ। ਇਹ ਤੋਂ ਚੜ੍ਹਦੀ ਨਹੀਂ ਆਮ ਕਿਸੇ ਤੋਂ ਰੇਹੜੀ, ਜਿੱਥੇ ਤੂੰ ਚਾੜਤੀ ਆ, ਸੱਟਦਾ ਹੁੰਦਾ ਵੱਡੀ ਵੀ। ਹਾਂ, ਬ੍ਰੇਕ ਲਾ ਕੇ ਡਿੱਗ ਵੀ ਪੈਂਦੀ ਹੁੰਦੀ ਆ ਬਾਹਰ ਇਹ, ਜਿਵੇਂ ਹੁਣ ਤੁਹਾਡੀ ਕਿਨਾਰੀ ਤੇ ਹੀ ਆ ਮਾੜੀ ਜਿਹੀ। ਚੱਲ ਬਸ ਹੋ ਗਈ, ਖਾਲੀ ਆ, ਮਾੜਾ ਜਿਹਾ ਹੀ ਆ ਕੋਈ। ਇਹ ਸਾਰਾ ਬਾਲਣ ਆ ਵੀ ਇਹ ਚ ਰੱਖ ਕੇ ਲੈ ਜਾਏ।
ਸੜਕਾਂ ਵੀ ਲਾਤਾ। ਵਾਹ, ਵਧੀਆ ਕੰਮ ਹੈ।
ਦੇਖ ਬਾਈ ਫੜਤਾ।
ਆਹ ਜਿਹੜਾ ਅੱਛਾ ਜੀ ਆਹ।
ਆਹ ਕਹਿੰਦਾ ਸੀਗਾ, ਤੈਨੂੰ ਦੇਖੇ ਤੋਂ ਹੀ ਪਤਾ ਲੱਗਦਾ, ਮੇਰੇ ਦੱਸੇ ਤੋਂ ਨੀ ਤੂੰ ਸਮਝਦਾ ਗੱਲ। ਚੱਲ ਵੀ ਜ਼ੋਰ ਲਾ ਕੇ, ਜ਼ੋਰ ਲਾ ਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਇੱਧਰ ਗੁਰਨੀਤ ਕੌਰ ਲੱਗਿਆ ਵਾ ਝਾੜੂ ਲਾਉਣ, ਤੇ ਸਾਹਿਬ ਸਿੰਘ ਉਧਰ ਇਕੱਠਾ ਕਰੀ ਜਾਂਦਾ। ਤੇ ਇੱਧਰ ਸਾਹਿਬ ਸਿੰਘ ਆਇਆ ਰੇਹੜੀ ਲੈ ਕੇ ਹਾਫ। ਚਾੜ੍ਹ ਦੇਂਗਾ ਕਿ ਚਾੜਾਂ ਮੈਂ? ਬੈਕ ਕਰ, ਬੈਕ। ਕਟਾਈ ਨਹੀਂ ਕਰਨੀ ਆਉਂਦੀ ਤੈਨੂੰ ਗੱਡੀ ਦੀ, ਉਹ ਉੱਥੇ ਕਟਾਈ ਕਰਨੀ ਸੀ ਇਹਦੀ ਹੌਲੀ ਹੌਲੀ। ਹੁਣ ਐਂ ਕਰ, ਇਹਨੂੰ ਬੈਕ ਖਿੱਚ ਲੈ ਇੱਧਰ ਨੂੰ ਮੂੰਹ ਕਰਕੇ, ਉਧਰ ਨੂੰ ਕਰਕੇ ਬੈਕ ਖਿੱਚ, ਐਂ ਘੁਮਾ ਲਾ। ਹਾਂ ਚੱਲ, ਨਾ ਡਿੱਗੂਗੀ ਨਹੀਂ। ਚੱਲ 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 ਲਾ, ਵੈਰੀ ਗੁੱਡ। ਹੁਣ ਘੁਮਾ ਲਾ ਇੱਥੋਂ ਬਸ ਆਈ। ਹੁਣ ਐਂ ਕਰਕੇ ਉਧਰ ਨੂੰ ਮੂੰਹ, ਹੱਥ ਤਾਂ ਲਿਬੜਨੇ ਹੀ ਆ। ਤੂੰ ਦੁਖਣ ਲੱਗ ਗਏ। ਚੱਲ, ਵੈਰੀ ਗੁੱਡ। ਬਸ ਚੱਕ ਦੇ ਲੈਫਟ ਹੁਣ, ਹੱਥ ਦੁਖਣ ਲੱਗ ਗਏ। ਲਾਲ ਹੀ ਹੋਣੇ ਆ ਇਹ, ਫੇਰ ਹੀ ਪੱਕਣੇ ਆ ਇਹ ਹੌਲੀ ਹੌਲੀ। ਅੱਜ ਸੰਡੇ ਹੈ ਨਾ, ਸੈੱਟ ਨਾ ਦਈ। ਬਸ ਲੈਫਟ ਚੱਕਣੀ ਆ, ਬਸ ਲੈਫਟ ਚੱਕ ਦੇ ਬਸ ਪਿੱਛੋਂ ਤਾਂ ਨੂੰ। ਜਾ ਸਾਹਿਬ ਨਾਲ ਜਾ ਬਈ, ਬਾਹਰ ਨਾ ਡੋਲਿਓ, ਬਰਾਬਰ ਚੱਕਿਓ, ਬਰਾਬਰ। ਤੂੰ ਰੇਹੜੀ ਨਹੀਂ ਸਹੀ ਲਾਈ, ਉਰੇ ਲਾ ਸਹਿਜ, ਰੇਹੜੀ ਉਰੇ ਨੂੰ ਕਰਕੇ ਲਾ, ਜਿੱਥੇ ਆ ਗੋਹਾ ਪਿਆ ਵਾ ਉਰੇ ਨੂੰ ਲਾ ਰੇਹੜੀ। ਦੇਖੀ ਦੇਖੀ, ਕਲੱਚ ਛੱਡਦਾ ਇੱਕਦਮ। ਚੱਲ ਸਿੱਧੀ ਗੱਲ ਹੁਣ। ਹਾਂ ਚੱਲ ਬਾਈ, ਇੱਥੋਂ ਲੈਫਟ ਚੱਕ ਦੋ ਹੁਣ, ਨਾਲ ਹੀ ਚਕਾ ਦੇ ਸਾਹਿਬ ਆਈ। ਤੂੰ ਸਹਿਜ ਦੋਨੇ ਪਾਸੇ ਹੱਥ ਪਾ ਕੇ ਰੱਖੀ। ਚੱਲ ਸਾਹਿਬ ਚਕਾ ਬਈ।
ਬਸ ਜਦੋਂ ਨਾਲ ਲੱਗ ਗਈ ਫੇਰ ਤਾਂ ਚੱਕਿਆ ਜਾਣਾ ਪਈ। ਹਾਂ ਸਹੀ ਆ, ਬਿਲਕੁਲ ਬ੍ਰੇਕ ਸਹੀ ਲਾਇਆ ਤੂੰ। ਚੱਲ ਹੁਣ ਥੱਲੇ ਵਾਲਾ ਹੈਂਡਲ ਫੜ ਲੈ ਸਾਹਿਬ, ਤੂੰ ਥੱਲੇ ਵਾਲੇ ਆਹ ਪੈਰ ਫੜ ਲੈ। ਹਾਂ ਚੱਕ ਦੇ ਇੱਥੋਂ ਫੜ ਕੇ ਸਹਿਜ, ਥੱਲੇ ਵਾਲੇ ਆਏ ਹੱਥ ਥੱਲੇ ਕਰਕੇ। ਚੱਲ ਬਈ, ਚੱਲ ਬਈ, ਥੱਲੇ ਵਾਲਾ ਸਹਿਜ ਤੂੰ ਵੀ ਫੜ ਲੈ ਪੈਰ, ਆਹ ਫੜ। ਹਾਂ ਚੱਲ, ਵਿੱਚ ਨਾ ਸੱਟ ਦਿਓ। ਵੈਰੀ ਗੁੱਡ, ਚੱਕ ਦੀ ਲੈਫਟ ਬਈ। ਆ ਕਹੀ ਤੇਰੀ ਪਰੇ ਕਰਨ ਵਾਲੀ ਸੀ ਬਾਈ ਦੀ, ਇੱਥੇ ਰੱਖਿਆ ਪਿਆ। ਲੈ ਗਈ, ਲੈ ਗਈ। ਚੱਲ ਬਈ ਟਰਾਲੀ ਹੋ ਗਈ ਖਤਮ। ਆ ਕਹੀ ਪਰੇ ਕਰ ਚੱਕ ਕੇ ਪਹਿਲਾਂ, ਵੱਜੂਗੀ ਤੇਰੇ। ਆਹ ਦੇਖ ਡਿੱਗ ਪਈ। ਇਹ ਲੋਟ ਕਿਉਂ ਨਹੀਂ ਆਉਂਦੀ ਬਈ ਰੇਹੜੀ? ਇਹ ਨਿੱਕੀ ਜੀ ਰੇਹੜੀ ਆ। ਆ ਕਹੀ ਚੱਕ ਕੇ ਇੱਧਰ ਕਰ ਦੇ। ਚੱਲ ਲੈ ਜਾ, ਲੈ ਜਾ ਸਾਹਿਬ, ਭੱਜ ਇੱਥੇ ਰੱਖ ਦੇ। ਚੱਲ ਵੱਡੇ ਬੂਟ ਪਾਈ ਫਿਰਦਾ ਆਪ ਤੋਂ ਤੂੰ। ਇਹ ਚੱਕ ਹੁਣ, ਹੁਣ ਕਿਵੇਂ ਕੱਢੇਂਗਾ ਇੱਥੋਂ? ਓਏ ਮੂਹਰੇ ਨੂੰ ਖਿੱਚਦਾ ਇੱਕ ਪਿੱਛੇ ਨੂੰ, ਮੂਹਰ ਨੂੰ ਕਰ ਸਾਹਿਬ। ਚੱਲ ਚੱਕ ਕੇ ਥੱਲੇ ਪੈਰ ਚੱਕ ਕੇ। ਹਾਂ ਡਰਾਈਵਰ ਵਧੀਆ ਨਹੀਂ ਤੂੰ ਹੈਗਾ। ਸੇਮ ਚ ਸੱਟਤੀ ਸਿੱਧੀ ਟਰਾਲੀ। ਕੱਟੀ ਵੀ ਦਾਤਨ ਕਰ ਰਹਾ ਹੈ ਭਾਈ, ਦੇਖ ਬ੍ਰਸ਼ ਕਰ ਰਹਾ ਹੈ, ਬ੍ਰਸ਼ ਹੈ ਵੀ ਕੱਟੀ। ਦੰਦ ਤਾਂ ਹੋਇਆ ਸਾਫ। ਇਹਦਾ ਪਾਣੀ ਛੱਡ ਦੇ ਪੁੱਤ। ਆਹ ਸਹਿਜ ਜਿੰਨਾ ਟਾਈਮ ਆ ਗੋਹਾ ਚੱਕ ਕੇ ਉਦੋਂ ਨੂੰ ਭਰ ਜਾਣੀ, ਫੁੱਲ ਛੱਡ ਦੇ ਕੇਰਾਂ ਕੇਰਾਂ ਭਰ ਜਾਣੀ ਆ, ਅੱਧੀ ਕਰਨੀ ਆ ਬਸ। ਬਾਈ ਵੀ ਆ ਗਿਆ ਸੀ ਉਧਰ, ਸਹਿਬ ਸਾਹਿਬ ਹੁਣ ਵੀ ਲੱਗੇ ਹੋਏ ਡਿਊਟੀ ਤੇ। ਬਸ ਸਹੀ ਹੈ ਬਰਾਬਰ। ਘੱਟ ਭਾਈ ਪੱਲੀ ਇਹ ਚ, ਪੱਲੀ ਤੇਰੀ ਹੈਗੀ ਅੱਧੀ ਅੱਧੀ ਪੱਲੀ ਆ ਇਹ।
ਆਹੋ ਜੀ, ਕੋਈ ਨਾ ਘੱਟ ਪਾ ਦਿਆਂਗੇ।
ਆਹੋ।
ਇੱਕ ਮੰਗਰੀ ਪਾ ਦਈਏ ਬਹੁਤ, ਸ਼ਾਮ ਨੂੰ ਪਾ ਦਿਆਂਗੇ ਜੇ ਖਾਣ।
ਆਹੋ ਮੌਕੇ ਤੇ ਪਾ ਦੀ ਸ਼ਾਮ ਨੂੰ।
ਆਹੋ ਸ਼ਾਮ ਨੂੰ ਪਾ ਦਾਂਗੇ ਜੇ ਖਾਣ ਨਾਲ।
ਫਿਰ ਖਰਾਬ ਕਰਦੀ ਆ ਮੈਂ, ਗਿੱਲੇ ਜੇ ਕਰ ਦਿੰਦੀ ਆ ਮੂੰਹ ਜੇ ਮਾਰ ਕੇ।
ਹੂੰ।
ਆ ਜਾਓ ਵੀ, ਆ ਜਾਓ ਬਈ। ਬਸ ਥੋੜੀ ਭਰ ਕੇ ਫੇਰ ਢੇਰੀ ਕਰਿਆ ਈ, ਫੇਰ ਢੇਰੀ ਕਰਨਾ ਸੌਖਾ, ਬਾਹਲੀ ਭਰੀ ਦੀ ਨਹੀਂ ਹੁੰਦੀ ਜੇ। ਬਹੁਤ ਆ, ਮੈਂ ਤਾਂ ਕਹਿੰਦਾ ਢੇਰੀ ਕਰਿਆ ਉਹਨਾਂ ਟਾਈਮ ਇਕੱਠੇ ਕਰ ਲੈਂਦਾ ਸਾਹਿਬ, ਉਹਨਾਂ ਟਾਈਮ ਢੇਰੀ ਇਕੱਠੀ ਕਰ ਲਾ ਪੁੱਤ, ਫਿਰ ਤਾਂ ਚੜ੍ਹਨੀ ਨਹੀਂ, ਇੰਨੀ ਕੀ ਚੜ੍ਹਨੀ ਇਹਦੇ ਤੋਂ। ਮੈਸੀ ਟਰੈਕਟਰ ਹੀ ਆ ਤੂੰ, ਛੋਟਾ ਹੀ ਆ ਬਸ, ਮੈਂ ਦੇਖ ਲਿਆ ਹੈਂ। ਜੌਂਡੀਅਰ ਵਾਲਾ ਕੰਮ ਹੈ ਨਹੀਂ ਤੇਰੇ ਕੋਲ।
ਦੁੱਧ ਪੀਣਾ ਨਹੀਂ ਉਦੋਂ। ਕੁਰਕੁਰੇ ਖਾ ਲਓ, ਲੇਜ਼ ਖਾ ਲਓ। ਹਾਂ ਸਭ ਸਾਂ ਇਕੱਠਾ ਕਰ ਲਾ ਤੂੰ ਆ ਖਿਲਰਿਆ ਖੁਲਰਿਆ ਸਾਰਾ। ਹੌਲੀ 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 ਸਿੱਖ ਹੋਣਾ ਤਾਂ ਤੂੰ ਕਿਵੇਂ ਡਰਾਈਵਰੀ ਕਰਨੀ ਹੈ ਇਹਦੀ। ਕਰਦਾ ਧੱਕਾ ਤੂੰ। Very good. ਇੱਥੋਂ ਚੜ੍ਹਦੀ ਨਹੀਂ ਆਮ ਕਿਸੇ ਤੋਂ ਰੇਹੜੀ, ਜਿੱਥੇ ਤੂੰ ਚਾੜਤੀ ਆ ਸੱਟਦਾ ਹੁੰਦਾ ਵੱਡੀ ਵੀ। ਸੌਖਾ ਨਾ ਪਹਿਲਾਂ ਨਾ, ਹੁਣ ਥੋੜਾ ਗੋਹਾ ਸੀਗਾ ਪਹਿਲਾਂ, ਪਰੇ ਨੂੰ ਕਰਕੇ ਲਾ, ਸਿੱਧਾ ਹੀ ਕਰਕੇ ਰੇਹੜੀ। ਹਾਂ ਚੱਲ, ਹੈਂਡਲ ਫੜ ਕੇ ਨਾ, ਜਦ ਹੈਂਡਲ ਉੱਚੇ ਚਲੇ ਗਏ ਫਿਰ ਥੱਲੇ ਵਾਲੀਆਂ ਲੱਤਾਂ ਫੜ ਲੈਣੀਆਂ ਇਹਦੀਆਂ, ਲੋੜ ਹੀ ਨਹੀਂ ਚੱਕ ਕੇ ਚੱਕੀ ਜਾਣੀ। ਦੇਖੀ, ਇੱਕ ਹੱਥ ਦੂਜੇ ਨੂੰ ਪਾ ਕੇ ਨਾ ਚੱਲ। ਨਹੀਂ ਜ਼ੋਰ ਨਹੀਂ ਲਾ ਰਿਹਾ ਤੂੰ ਯਾਰ। ਚੱਲ ਵੀ ਸਾਹਿਬ ਆ ਜਾ, ਜਾਣ ਕੇ ਕਰਦਾ, ਚੱਕ ਤਾਂ ਦੇਣਾ ਸੀ ਤੂੰ। ਹਾਂ ਹਾਂ, ਲਾਲ ਤਾਂ ਹੁੰਦੇ ਹੀ ਹੁੰਦੇ ਆ ਇਹ, ਫੋੜੇ ਵੀ ਬਣਦੇ ਹੁੰਦੇ ਆ ਇੱਥੇ।
ਲਾਲ ਹੋਏ। ਐਵੇਂ ਬਾਹਰ
ਤੇ ਇਹਨੂੰ ਵੀ ਲਾ ਲੈਣ ਦੇ ਜ਼ੋਰ, ਕੋਈ ਨਾ, ਇਹਨੂੰ ਲੱਗਦਾ ਕਿ ਤੈਨੂੰ ਵੱਧ ਤਕੜਾ ਇਹ ਕੋਈ। ਚੱਲ ਵੀ ਚੱਕ, ਚੱਲ ਹੁਣ ਹੱਥ ਵੀ ਬਦਲ, ਹੱਥ ਐ ਦੂਜੇ ਦਾ ਨਾ ਕਰ, ਆ ਦੇ ਐਂ ਕਰਕੇ ਐ ਹੱਥ ਐ, ਫੇਰ ਚੱਕਿਆ ਜਾਣਾ ਵਾ। ਹੱਥ ਬਦਲੀ ਕਰਨੇ ਪੈਣੇ ਆ, ਆਏ ਨਹੀਂ ਹੱਥ ਉੱਥੋਂ ਬਦਲੀ ਹੋਣੇ ਸੀਗੇ। ਆਹ ਦੇ ਆਹ ਹੱਥ ਲਾਉਣੇ ਆਏ, ਆਹ ਹੱਥ ਆਏ, ਆਹ ਦੇਖ ਮੇਰੀ ਗੱਲ ਸੁਣ। ਹਾਂ ਆਏ ਹੱਥ ਲਾ ਜਿਵੇਂ ਸਹਿਜ ਨੇ ਲਾਏ। ਹਾਂ ਆਏ ਆਏ ਆਏ, ਹਾਂ ਹਾਂ ਐ ਚੱਕ ਆਏ, ਹਾਂ ਹੁਣ ਚੱਕੀ ਜਾਊ। ਚੱਲ ਨਾਲ ਜ਼ੋਰ ਲਵਾ ਮਾੜਾ ਜਿਹਾ ਉਹਦੇ ਥੱਲੇ ਲੱਤ ਫੜ ਲਾ ਉਹਦੀ। ਹਾਂ ਬ੍ਰੇਕ ਲਾ ਕੇ ਡਿੱਗ ਵੀ ਪੈਂਦੀ ਹੁੰਦੀ ਆ ਬਾਹਰ ਇਹ, ਜਿਵੇਂ ਹੁਣ ਤੁਹਾਡੀ ਕਿਨਾਰੀ ਤੇ ਹੀ ਆ ਮਾੜੀ। ਚੱਲ ਬਸ ਹੋ ਗਈ, ਖਾਲੀ ਆ, ਮਾੜਾ ਜਿਹਾ ਹੀ ਆ, ਕੋਈ ਨਾ ਲੈ ਜਾਓ। ਆਈ ਇਹਨੂੰ ਕਹੀ ਨਾ ਪਿੱਛੇ ਨੂੰ ਕਰਦੇ ਸਾਹਿਬ, ਇਹਨੂੰ ਕਹੀ ਨਾ ਦੇ, ਕਹੀ ਪਈ ਉਰੇ ਨੂੰ ਢੇਰੀ ਢਾਹ ਦੇ। ਚੱਲ ਲੈ ਜਾ ਬਈ ਰੇੜੀ, ਕੋਈ ਨਾ ਮਾੜੀ ਜਿਹੀ ਫੇਰ ਆ ਜਾਊਗਾ। ਆਇਆ ਕਰਦੇ ਖਾਲੀ, ਇਹਨੂੰ ਨੀਵਾਂ ਕਰਦੇ ਉਰੇ ਨੂੰ, ਉਰੇ ਇੱਧਰਲੇ ਪਾਸੇ ਆ ਕੇ ਖਿੱਚ, ਇੱਧਰ ਨੂੰ ਖਿੱਚ, ਫਿਰ ਢੇਰੀ, ਫਿਰ ਅਗਲੀ ਟਰਾਲੀ ਜਦੋਂ ਆਈ ਫਿਰ ਸੌਖੀ ਲੈ ਜੂਗੀ। ਹਾਂ ਐਂ ਖਿੱਚ ਲੈ ਇਹਨੂੰ, ਨੀਵਾਂ ਕਰ ਦੇ, ਟੋਆ ਪਾ ਦੇ ਉੱਥੇ ਐਂ ਖਿੱਚ ਕੇ। Very good.
ਪਾਣੀ ਨਾ ਜੰਮ ਗਿਆ।
ਕੋਈ ਨਾ ਕੋਈ ਨਾ, ਉਹ ਹਿਲਾ ਲਾਂਗੇ ਬਾਅਦ ਚ, ਕੋਈ ਨਾ ਤੂੰ।
ਬਸ ਲੈ ਲਿਆ ਕੰਮ ਆਹ ਤਾਂ ਇੱਕ ਰੇੜੀ 'ਚ ਪੈ ਜਾਣਾ ਹੁਣ। ਗਨੀਤ ਆ ਜਾ ਬਈ, ਤੂੰ ਤਾਂ ਬਹੁਤ ਟਾਈਮ ਲਾਤਾ ਬਈ। ਇਸ ਹਿਸਾਬ ਨਾਲ ਤੂੰ ਸਾਰੀ ਦਿਹਾੜੀ 'ਚ ਲਾਵੇਂਗੀ। ਨਿੱਘੀ ਨਿੱਘੀ ਧੁੱਪ ਹੁਣ ਹੋਣ ਲੱਗ ਗਈ ਤੇ ਬਾਪੂ ਜੀ ਬਹਿ ਕੇ ਧੁੱਪੇ ਲੱਗਿਆ ਆਨੰਦ ਲੈਣ ਧੁੱਪ ਦਾ। ਹੁਣ ਸੁਬਾਹ ਸੁਬਾਹ ਠੀਕ ਲੱਗਦੀ ਆ ਧੁੱਪ, ਪਰ ਦੁਪਹਿਰੇ ਗਰਮੀ ਲੱਗਦੀ ਆ। ਤੇ ਇੱਧਰ ਭੱਠਾ ਚੱਲ ਪਿਆ, ਆਲੂ ਧਰੇ ਲੱਗਦਾ ਮੈਨੂੰ ਅੱਜ ਫੇਰ, ਕਿਉਂਕਿ ਅੱਜ ਹੈਗਾ ਸੰਡੇ ਤੇ ਲੈਣ ਗਿਆ ਅੱਜ ਫਿਰ ਆਲੂ ਵਾਲੀਆਂ।
ਰੱਖੀ ਉੱਤੇ ਲਾ ਲਾ ਰੱਖ। ਓਏ, 5 ਮਿੰਟ ਤੋਂ ਉੱਤੇ ਜੇ ਬਣ ਗਈ ਨਾ, ਬਾਹਰ ਤੋਂ ਉੱਤੇ ਵਾਲਾ ਕਰਨਾ ਕੰਮ ਤੇ ਬਾਹਰ ਤੋਂ ਉੱਤੇ ਵਾਲਾ।
ਬਸ ਛੱਡ ਦੋ ਮੈਂ
ਬਲੈਨ ਦੀ ਸ਼ਰਟ ਆ।
ਮੇਰੀ ਆ ਨਹੀਂ ਹੈ, ਇਹਨਾਂ ਦੀ ਬਾਹਰੋਂ ਭੇਜੀ ਨਾ ਫਿਰ ਮੈਂ ਘਟਾਤੀ ਪਾ ਪਾ ਕੇ ਫੇਰ ਇਹਨੂੰ ਮਿਲੀ ਆ।
ਉਹ ਬਾਲੀ ਵੱਡੀ ਭੇਜਤੀ।
ਸਹੀ ਮੈਂ ਕਹਿੰਦੀ ਹਾਂ ਨਾ, ਅੱਜ ਲੀਨਾ ਝਾੜੂ ਬਹੁਤ ਆ ਹਨਾ।
ਮੈਂ ਕਰ।
ਹਾਂ, ਬਹੁਤ ਫੜੀ ਫੜੀ ਲਾਇਆ ਮੈਂ, ਤਾਂ ਹੀ ਮੈਂ ਥੱਕ ਗਈ। ਪਹਿਲਾਂ ਉੱਥੇ, ਫਿਰ ਇੱਥੇ, ਫਿਰ ਇੱਥੇ, ਅਜੇ ਆ ਲਾਉਣਾ, ਫਿਰ ਉਹ ਵੀ ਲਾਉਣਾ, ਬਹੁਤ ਟਾਈਮ ਲੱਗਣਾ। ਆ ਵੀ ਹੁਣ ਨਾਲ ਲੈ ਜਾ, ਥੋੜਾ ਹੀ ਆ, ਲੈ ਜਾ। ਤਾਂ ਥੋੜਾ ਤਾਂ ਹੈਗਾ।
ਪਾਪਾ ਨੇ ਜਾਣ ਨਹੀਂ ਦਿੰਦੇ। ਇਹ ਕੀ ਆ? ਬਾਂਦਰ ਬਾਂਦਰ ਸੰਗ ਵਿੱਚ ਜਾਂਦੀ ਰਹੀ।
ਤੇਰੀ ਹੁੰਦੀ।
ਪਾਪਾ ਨੇ ਦੇ ਵੀ ਲੈਣਾ।
ਹਾਏ ਹਜੇ ਆ ਜਾ ਬਾਂਹ ਦੁਖਣ ਲੱਗ ਗਈ। ਸਹਿਰ ਨੇ ਆਪਦਾ ਕੰਮ ਸਾਰਿਆਂ ਨਾਲੋਂ ਪਹਿਲਾਂ ਡਨ ਕੀਤਾ ਵਾ। ਇਹਨੇ ਗੋਹਾ ਚੱਕ ਕੇ ਘੋਲ ਵੀ ਦਿੱਤਾ।
ਅੱਛਾ, ਉਹ ਤਾਂ ਮੈਂ ਹੈਲਪ ਮੈਂ ਕਰਾਈ ਸੀ।
ਤੇ ਮੇਰੀ ਵੀ ਕਰਾ ਦੇ।
ਹਾਂ, ਅਕਰਾ ਤਾਂ ਹੈਗਾ, ਤੂੰ ਰਾਤ ਨੂੰ ਚੱਕ ਲੈਂਦਾ। ਜਦੋਂ ਮੈਂ ਲਾਉਂਦਾ ਤਾਂ ਤੈਨੂੰ ਚੱਕਣਾ ਪੈਂਦਾ।
ਕੰਪਿਊਟਰ ਸਿਸਟਮ ਜਿਹਾ ਕਰਦੇ ਕਈ ਵਾਰੀ ਐਰਰ ਦੇਣ ਲੱਗ ਜਾਂਦੀ ਹੈ ਘੱਟ। ਤੇ ਹੁਣ ਕੱਲ ਸ਼ਾਮ ਨੂੰ ਛੇੜਨਾ ਪਿਆ ਪਾਣੀ ਪੂਣੀ ਚਲੋ ਦੇਖ ਲੈ ਜੇ ਕੱਟਣਾ ਤਾਂ। ਚੱਲ ਕੋਈ ਨਾ। ਉਹ ਮੈਂ ਅਲਟਰਨੇਟਰ ਤਾਂ ਮੰਗਾ ਲਿਆ ਸੀ, ਮੈਂ ਕਿਹਾ ਚੱਲ ਅਲਟਰਨੇਟਰ ਉਹਨੂੰ ਫੜਾ ਦਾਂਗੇ। ਮੈਂ ਤੇ ਗੱਲ ਆਪਣਾ ਹੀ ਫੜਾ ਦੇ ਉਹਨਾਂ ਦੇ ਪਿਆ ਸੀ ਉਹ 407 ਵਾਲਾ ਵਾ।
ਹੈ ਨਹੀਂ ਰਬੜ ਜੀ
ਉਹਦੇ ਤੇ ਕਰ ਦਿੰਦੇ ਉਹ ਤੇ ਕਰ ਦਿੰਦੇ ਇੱਥੇ ਆਪਣੇ ਕੋਲ ਪਏ ਆ ਤਿੰਨ ਚਾਰ ਗ੍ਰੈਂਡਰ ਤਾਂ।
ਉਹ ਤੇ ਕਹਾ ਦੇਵੇ ਤੂੰ ਰੱਖ ਲੈ ਫਿਰ ਇੱਥੇ ਜੇ ਲੋੜ ਪਈ ਤਾਂ। ਆਹ ਨਹੀਂ ਚੱਲ ਜੇ ਲੋੜ ਵੀ ਪਊ ਤਾਂ ਮੇਰੇ ਕੋਲ ਤਾਂ ਪਿਆ ਹੀ ਆ ਹਜੇ, ਚਾਹੀਦਾ ਉਹ ਕਰ ਲਾਂਗੇ ਉਦੋਂ।
ਨਾ ਨਾ, ਆਪਣੇ ਕੋਲ ਯਾਰ ਗ੍ਰੈਂਡਰ ਚਾਰ ਪੰਜ ਪਏ ਨੇ। ਉਹ ਪਤਾ ਵੱਡੇ ਵੀ ਹੈਗੇ, ਉਹ ਅੱਡ ਅੱਡ ਬੰਨੇ ਹੋਏ ਸੀਗੇ ਸਾਰਿਆਂ ਤੇ।
ਇੰਨੇ ਇਕੱਠੇ ਕਿਵੇਂ ਚਲਾਉਣਾ ਤੂੰ? ਅੱਛਾ
ਆਹ ਜਿਹੜੇ ਨੇ 4 ਇੰਚੀ ਵਾਲੇ ਆ, ਇਹਨਾਂ 'ਚ ਪਥਰੀਆਂ ਪੈਂਦੀਆਂ ਦੂਜੀਆਂ ਜਿਹੜੀਆਂ ਰਗੜਾਈ ਵਾਲੀਆਂ ਨੇਗੀਆਂ।
ਅੱਛਾ।
5 ਇੰਚੀ 'ਚ ਪੈਂਦੀਆਂ ਨਹੀਂ ਹੈਗੀਆਂ ਉਹ।
ਹੁਣ ਆਏ ਵੱਢ ਕੇ ਦੇਖੀ ਇਹਨੂੰ, ਮੈਂ ਕਹਿੰਦਾ ਹਿੱਲੂਗਾ ਇਹ।
ਨਹੀਂ ਨਹੀਂ।
ਮੈਂ ਤਾਂ ਸੀ ਵੀ ਐਂ ਲਾ ਦਿੰਦੇ ਚਪੇੜਾਂ ਜੀਆਂ, ਇਹ ਵੀ ਬਾਲਣ ਲੱਗ ਜਾਣਾ ਸੀ ਐਂ।
ਅੱਛਾ ਅੱਛਾ।
ਜੇ ਪਤਾ ਨਹੀਂ ਪਤਾ ਲਾਈ ਜਾਂਦੇ ਤੇ ਚੁੱਲ੍ਹੇ 'ਚ ਐਂ ਲੱਗ ਜਾਣੇ ਪੂਰੇ, ਜੇ ਆਪਾਂ ਐਂ ਵੀ ਵੱਢਦੇ ਆ।
ਹਾਂ ਹਾਂ
ਜੇ ਇਹਦੇ ਚਾਰ ਹੋ ਜਾਣ ਫਿਰ ਬਾਹਲਾ ਵਧੀਆ। ਆ ਵੱਜੇ ਨਾ ਮੈਂ ਕਿਹਾ ਇਹ ਐ ਬੁਰਕ ਸਕਦਾ ਨਾ, ਪੈਰ ਲਾਤਾ ਨਾ ਆ ਬੁਰਕ ਨਾ ਜਿਹੜਾ ਉਵੇਂ ਚੱਲਣਾ। ਮੈਂ ਤੁਹਾਨੂੰ ਦੱਸਿਆ ਨਾ, ਐਂ ਜ਼ਿਆਦੇ ਬਣਦੀ ਆ ਪਕੜ ਉਹਦੀ, ਉਵੇਂ ਸਲਾਈਸਾਂ ਜਿਹੀਆਂ ਲੈਣਗੀਆਂ।
ਹੂੰ। ਭਾਰਾ ਆ, ਹਾਂ।
ਜੇ ਇਹਦੇ ਦੋ ਪੀਸ ਵੀ ਬਣ ਜਾਣ ਚੰਦ ਟਾਈਮ ਫੇਰ ਵੀ ਸਹੀ ਆ।
ਹਾਂ, ਫੇਰ ਵੀ ਵਧੀਆ। ਹਾਂ।
ਠੋਸ ਆ ਨਾ ਲੱਕੜ ਵਿੱਚ।
ਲੱਕੜ ਹਾਂ ਕੜੀ ਆ ਪੂਰੀ।
ਊਂ ਤਾਂ ਇਹ ਲੱਗ ਜੂਗੀ, ਲਾ ਕੇ ਦੇਖਿਆ ਵਾ।
ਹਾਂ ਬਈ ਤਾਂ ਪਾਟ ਵੀ ਜਾਣੀ, ਇਹ ਥੋੜਾ ਮਾਰ ਕੇ ਪਰ ਟੁੱਟ ਜਾਣੀ।
ਲੋੜ ਹੀ ਨਹੀਂ ਕਿ ਜੇ ਐਂ ਲੱਗਦੇ ਐਂ ਲੱਗਣੀ ਆ, ਹਵਾ ਪੈਣੀ ਚਾਹੀਦੀ ਆ।
ਹਾਂ
ਜੇ ਐਂ ਲੱਗ ਜੇ ਤਾਂ ਬੜਾ ਵਧੀਆ ਵਾ। ਲੋਟ ਤਾਂ ਆ ਗਿਆ ਪੁੱਤਰੋ। ਆਏ ਜੇ ਦੋ ਪੀਸ ਹੋ ਜਾਣਾ ਬਾਹਲਾ ਨਾ, ਮੋਟਾ ਵੀ ਬਹੁਤ ਆ ਪੋਰਾ। ਨਹੀਂ ਆਰੇ ਤੇ ਲਿਆਣੀਆਂ ਪੈਣੀਆਂ ਸਾਰੀਆਂ, ਕਿਉਂਕਿ ਡੇਗ ਜੀ ਕੰਮ ਵਾਲੀ ਆਉਂਦੀ ਨਹੀਂ ਹੁੰਦੀ ਲੱਕੜ ਤੇ। ਤੇ ਬਾਲਣ ਨੂੰ ਹੀ ਚੱਲਣੀ ਆ ਸਾਰੀ ਆਪਣੇ। ਇਹ ਦੇਖਦੇ ਆ ਟੁਕੜੇ ਕਰਕੇ।
ਉਹ ਸਿੱਧੀ ਉਹ ਰੱਖ ਹੋਊਗੀ, ਆਏ ਚੈਨ ਨਾ ਉਤਰ ਜੇ।
ਐ ਹੋ ਸਕਦਾ ਕੰਮ ਇਹ ਪੂਰਾ ਵਾ। ਚੱਲਣਾ ਇਹਨੇ ਪੱਧਰ ਹੀ ਆਈ, ਜਦ ਐ ਕਰਦਾ ਫੇਰ ਨਹੀਂ ਫਸ ਜੂਗਾ ਫਿਰ।
ਪੱਧਰ ਹੀ ਚੱਲਣਾ। ਹਾਂ ਹਾਂ
ਟੇਢੀ ਹੁੰਦੀ ਹੈ ਚੈਨ ਹਨਾ?
ਆਏ ਚੈਨ ਉਤਰ ਨਾ ਜਾਵੇ। ਹਾਂ ਚੈਨ ਨਾ ਉਤਰ ਜੇ। ਹਾਂ
ਆਹੋ ਟੇਢੀ ਹੁੰਦੀ ਆ। ਇਹਦਾ ਉਲਟਾ ਹੀ ਆ ਵਾ ਆਹ ਫਨ ਨੂੰ
ਉਹ ਦੂਜੇ ਲੋਟ ਕਹਾਂ ਲਈ।
ਕੀ ਆਹ।
ਹਾਂ ਹਾਂ ਤੇ ਦੂਜੇ ਲੋਟ ਕਹਾਂ ਲਓ ਨਾ।
ਹਾਂ ਉਵੇਂ ਕਰਦੇ ਦੂਜੇ ਲੋਟ ਮਤਲਬ ਇੱਧਰ ਆ।
ਹਾਂ
ਹਾਂ ਫੇਰ ਸਹੀ ਆ।
ਹਾਂ ਆਹ ਉਲਟ ਜਾਣਾ ਗਾ।
ਆਹ ਲੈ ਉਲਟਾ ਕੰਮ। ਮੈਂ ਕਿਹਾ ਫੇਰ ਪੱਕਾ ਹੀ ਇੱਧਰ ਕਿਤੇ ਇਹ ਖੋਲੂ ਆ, ਸ਼ਾਇਦ ਇਹਨੇ ਖੋਲਣਾ ਤੇ ਨਾਲ ਆ ਤੇ ਦੂਜੀਆਂ ਉਹਦੇ ਵਾਲੀਆਂ ਨਵੀਆਂ ਮਿਲੀਆਂ ਸੀ ਉਹਦੀਆਂ।
ਆ ਕੇ ਵੱਢ ਕੇ ਵੇਖਿਓ ਜੀ। ਮੈਂ ਕਿਹਾ ਉਲਟਾ ਕੇ ਵੱਢ ਕੇ ਵੇਖਿਓ।
ਔਰ ਨਾ
ਆਏ
ਹਾਂ, ਥੱਲੇ ਕਰਕੇ, ਹਾਂ ਹਾਂ, ਦੂਜੇ ਨਾ ਨਾ, ਦੂਜੇ ਲੋਟ, ਦੂਜੇ ਲੋਟ, ਹਾਂ ਹਾਂ ਹਾਂ, ਆਹੋ, ਉਵੇਂ ਹੀ ਗ੍ਰੈਂਡਰ ਦਾ ਪਾਸਾ ਘੁਮਾ ਕੇ।
ਆਏ ਨਹੀਂ, ਮੈਂ ਸਮਝਿਆ ਨਹੀਂ।
ਉਵੇਂ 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 ਉਲਟਾ ਕੇ, ਹਾਂ, ਵੀ ਇੱਧਰਲੇ ਪਾਸੇ ਨਾਲ ਐਂ ਵੱਢਦੇ ਨਾ, ਵੀ ਐਂ ਐਂ ਵੱਢ ਕੇ ਵੇਖਿਓ ਇੱਥੋਂ ਮਾੜਾ ਜਿਹਾ ਸਿੱਧਾ ਪਰੇ ਪਰੇ।
ਹਾਂ ਅੱਛਾ,
ਵੀ ਐਂ ਥੋੜ੍ਹਾ ਜਿਹਾ ਸੌਖਾ ਤਾਂ ਨਹੀਂ ਵੱਢਿਆ ਜਾਂਦਾ ਫਿਰ ਆਪਾਂ ਨੂੰ ਚੈਨ ਤਾਂ ਨਹੀਂ ਉਲਟਾਉਣੀ ਪਊਗੀ।
ਨਹੀਂ ਨਹੀਂ, ਧੱਕਦਾ ਵਾ, ਸਹੀ ਆ।
ਹੈਂ।
ਇੱਧਰ ਜ਼ੋਰ ਪੈਂਦਾ ਉਹਦਾ, ਧੱਕ ਕੇ ਮਾਰੂ ਐ।
ਹੂੰ।
ਸਹੀ ਆ, ਉਹ ਵੀ ਸਹੀ ਕਰ ਲਿਆ ਆਪਾਂ। ਆਈਂ ਕੈਸਾ ਜਾਊ? ਹਾਂ ਪੂਰਾ ਸਹੀ ਆ, ਉਹਦਾ ਝਟਕਾ ਮਾਰਦਾ ਕਿ ਉਹ ਗ੍ਰਾਈਂਡਰ ਨੂੰ।
ਹਾਂ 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 ਹਾਂ, ਨਹੀਂ, ਮੈਂ ਉਹ ਚੈਨ ਦੇਖਦਾ ਸੀ ਵੀ ਚੈਨ ਦਾ ਪਾਸਾ ਤਾਂ ਨਹੀਂ ਬਦਲਣ ਵਾਲਾ ਸੀਗਾ ਉਹ ਚੀਜ਼।
ਨਹੀਂ ਨਹੀਂ, ਸਹੀ ਆ।
ਹਾਂ ਹਾਂ, ਆਹ ਵੇਖ ਲਓ ਬਸ ਚੈਨ ਪਾਟ ਕਰ ਲਈ।
ਯਾਰ ਸਹੀ ਆ, ਦੋ ਚਾਰ ਵੱਢ ਲੈਂਦੇ, ਫਿਰ ਬਰੀਕ ਵੱਢ ਦਿੰਦੇ ਆ, ਵਿਹਲੇ ਟਾਈਮ ਵੱਢਾਂਗੇ ਫਿਰ। ਆ ਲੈ ਜਾ ਕੇ ਪਰਲੀ ਗਰਮੀ ਦਇਆ ਗਰਮੀ ਕੋਲ ਉਹਨੂੰ ਪਰਲੀ ਕੋਲੋਂ ਆ ਵੀ ਲੈ ਜੇ। ਲੈ ਇਹ ਸਾਰਾ ਬਾਲਣ ਆ ਵੀ ਇਹ ਚ ਰੱਖ ਕੇ ਲੈ ਜਾਏ।
ਸੜਕਾਂ ਵੀ ਲਾਤਾ।
ਅਰੇ ਲੈ।
ਵਾਹ, ਵਧੀਆ ਕੰਮ ਹੈ।
ਦੇਖ ਬਾਈ ਫੜਤਾ ਆ ਕਹਿੰਦਾ ਸੀਗਾ ਤੈਨੂੰ ਦੇਖੇ ਤੋਂ ਹੀ ਪਤਾ ਲੱਗਦਾ, ਮੇਰਾ ਦੱਸੇ ਤੈਨੂੰ, ਤੂੰ ਸਮਝਦਾ ਗੱਲ।
ਅੱਛਾ ਜੀ, ਆਹ ਜਿਹੜਾ, ਅੱਛਾ ਜੀ, ਆਹ
ਔਰ ਅਚਾਨਕ
ਠੀਕ ਹੈ ਜੀ।
ਆ ਵੀ ਲੈ ਜਾ ਸੱਕ ਵੀ
ਨਹੀਂ, ਚਲੋ
ਉਧਰ ਲਾਇਆ ਨਹੀਂ ਝਾੜੂ ਤੂੰ ਕਿ ਨਹੀਂ? ਆ ਲਾਓ ਫਿਰ ਹੁਣ ਤੂੰ ਟਾਮ ਡੋਲੇ ਕਰਨ ਲੱਗ ਗਈ, ਕੀ ਗੱਲ?
ਉਹ ਬਾਈ ਲਈ ਜਾਂਦਾ।
ਲੈ ਬਾਈ ਨੇ ਤਾਂ ਲਾਈ ਦੇਣਾ ਵਾ, ਛੇਤੀ ਹੋ ਜੂ ਫਿਰ ਬਾਈ ਕੋਲ ਹੋਰ ਕਰ ਲੂ ਬਾਅਦ ਚ।
ਆ ਵੀ ਲਾ ਜਾ। ਜਿਹਦੇ ਨਾਲ ਆ ਬੂਟਾ ਵੱਡਾ ਸੀਗਾ।
ਜਿਹੜਾ
ਆ ਫੁੱਲ ਜਿਹਾ ਉਹਦੇ ਅੰਦਰ ਪਿਆ।
ਉਹ ਨਹੀਂ, ਜਿਹਨਾਂ ਨੇ ਭਾਈਆਂ ਨੇ ਆਹ ਵੱਢੀਆਂ ਸੀ, ਦੇਖੇ ਨਹੀਂ? ਆਹ ਇੱਥੇ ਵੱਢ ਕੇ ਗਏ ਸੀ ਵੱਡੇ ਇੰਜਣ ਨਾਲ, ਵੀਡੀਓ ਤਾਂ ਪਾਈ ਹੋਈ ਆ ਆਪਣੀ। ਆਹ ਦਰਖਤ ਸਾਰੇ ਉਹਦੇ ਨੇ ਵੱਡੇ ਇੰਜਣ ਵਾਲੇ ਨਾ, ਵੱਡੇ ਨਾ, ਉਹ ਮਿੰਟ ਲਾਉਂਦਾ ਉਹ ਵੀ।
ਪੈਟਰੋਲ ਕਿੱਥੇ ਪੈਂਦਾ?
ਇਹ ਇੱਕ ਗ੍ਰਾਈਂਡਰ ਆ, ਮੋਟਰ ਵਾਲਾ, ਬਿਜਲੀ ਵਾਲਾ।
ਅੱਛਾ ਜੀ। ਅੱਛਾ, ਬਿਜਲੀ ਵਾਲਾ ਇਹ।
ਉਹ ਪੈਟਰੋਲ ਵਾਲਾ ਦਾ ਅੱਡਾ ਉਹ ਵੱਡਾ, ਉਹਦਾ ਫੇਰ ਲਿਆਵਾਂਗੇ।
ਠੀਕ ਹੈ ਜੀ।
ਇਹ ਜਿਹੜਾ ਮਿਸਤਰੀ ਕੋਲ ਪਿਆ ਸੀਗਾ ਨਾ, ਪਿਆ ਮੇਰੇ ਕੋਲ।
ਹੂੰ।
ਇਹ ਚਲਾ ਕੇ ਦੇਖ।
ਇਹ ਦੰਦੇ ਕਮੀ ਹੈ।
ਆਹ ਦੇਖ।
ਚੈਨ ਤੇ ਆ।
ਹਾਂ, ਇੱਥੇ ਬੈਰਿੰਗ ਲੱਗਿਆ, ਐਂ ਘੁੰਮੀ ਜਾਂਦਾ ਤੇ।
ਠੀਕ ਆ ਜੀ।
ਬਸ। ਇਹ ਦੇਖ ਇਹ ਲਾ ਦੀ ਲੱਕੜ ਪਾ ਦੀ।
ਢੇਰ ਲਾਤਾ ਲੱਕੜ ਦਾ, ਦੇਖ ਸਕਦੇ ਆ। ਵੀ ਆਪਾਂ ਨਿੰਮ ਸੀਗੀ ਵੱਢੀ, ਚੀੜੀ ਆ ਇਹ ਪੂਰੀ, ਤੇ ਮੋਟਰ ਦਾ ਜ਼ੋਰ ਲਵਾਉਂਦੇ ਸੀ ਪੂਰਾ, ਤੇ ਉਧਰ ਵਿਚਾਲੇ ਚੀਰ ਦੇ ਕੇ ਚੰਦ ਟਾਈਪ ਬਣਾਤੇ ਸੀ ਟੋਟੇ। ਆਪਾਂ ਚੈੱਕ ਕੀਤਾ ਸੀ ਇਹਨੂੰ ਗ੍ਰਾਈਂਡਰ ਨਾਲ ਤੇ ਕਾਮਯਾਬ ਆ, ਪਰ ਗ੍ਰਾਈਂਡਰ ਦੇ ਵੱਸੋਂ ਬਾਹਰ ਆ ਗੱਲ ਵੈਸੇ ਜੇ ਆਪਾਂ ਜ਼ਿਆਦਾ ਵੱਢਦੇ ਆ ਤਾਂ, ਕਿਉਂਕਿ ਇੰਜਣ ਹੈਵੀ ਹੁੰਦਾ ਫੇਰ ਵੀ ਜਿਹੜਾ ਇੰਜਣ ਵਾਲਾ ਵਾ। ਤੇ ਪਰ ਜਿਹੜੇ ਆ ਛੋਟੇ ਆ ਤੇ ਇਹ ਇਹਨਾਂ ਨੂੰ ਤਾਂ ਮਿੰਟ ਲਾਉਂਦਾ। ਤੇ ਇਹਦੇ ਵੀ ਟੁਕੜੇ ਕਾਫੀ ਕਰਤੇ, ਜਿਵੇਂ ਆ ਮੋਟੇ ਟਾਹਣੇ ਸੀਗੇ ਤੇ ਵਧੀਆ, ਜਾਣੀ ਇਹ ਵੀ 4-4 ਇੰਚ ਦੇ, 5 ਇੰਚ ਦੇ ਹੈਗੇ ਆ ਗੋਲੇ, ਤੇ ਵੱਢ ਕੇ ਵਧੀਆ ਬਣਾਤੇ ਪੀਸ। ਤੇ ਢੇਰ ਲਾਤਾ ਆਪਾਂ ਵੱਢ ਕੇ, 20 ਕੁ ਮਿੰਟ ਲਾਏ ਹੋਣੇ ਆ ਤਕਰੀਬਨ, ਤੇ ਲਾ ਕੇ ਪਰੇ ਮਾਰਿਆ ਇਹਨੇ। ਤੇ ਆਹ ਤਾਂ 5 ਇੰਚ ਤੋਂ ਵੀ ਵੱਡੇ ਸੀਗੀ ਗੋਲਾਈ, ਜਿੱਥੋਂ ਸਟਾਰਟਿੰਗ 'ਚ ਸੀਗੀ, 6 ਇੰਚ, 6.5 ਇੰਚ ਹੋਣੇ ਪੀਸ। ਤੇ ਨਹੀਂ ਬਾਹਲਾ ਲੋਡ ਲਾਡ ਲੈਂਦਾ ਇਹ। ਤੇ ਚੱਕਰ ਇਹਦਾ ਵਾ ਜਿਹੜਾ ਬਿਜਲੀ ਵਾਲਾ, ਇਹਨੂੰ ਆਪਾਂ ਨੂੰ ਲਿਆਉਣਾ ਪੈਣਾ ਸਮਾਨ ਇੱਥੇ। ਤੇ ਇਹਦਾ ਊਂ ਇੱਕ ਫਾਇਦਾ ਹੈਗਾ, ਜਿਵੇਂ ਇੱਕ ਥਾਂ ਵੱਢਦੇ ਆ ਤੇ ਆ ਜਿਹੜਾ ਬੂਰਾ ਵੀ ਇਹ ਵੀ ਕੰਮ ਆਊਗਾ ਆਪਣੇ। ਪਰ ਜਿਹੜਾ ਇੰਜਨ ਵਾਲਾ, ਜਿਵੇਂ ਹੁਣ ਆਪਣਾ ਸਾਰਾ ਖਲਾਰਾ ਜਿਹਾ ਖਿਲਾਰਿਆ ਪਿਆ, ਉਹਨੇ ਫਿਰ ਉੱਥੇ ਬਾਲਣ ਬਣਾਈ ਤੁਰਿਆ ਜਾਣਾ ਜਿੱਥੇ ਹੈਗਾ ਵਾ, ਤੇ ਇਹਨੂੰ ਫਿਰ ਖਿੱਚ ਖਿੱਚ ਕੇ ਇੱਥੇ ਲਿਆਉਣਾ ਪੈਣਾ। ਤੇ ਉਹਦਾ ਜਾਣੀ ਕੰਮ ਸੌਖਾ ਵਾ। ਤੇ ਜਾਣੀ ਟਰਾਇਲ ਇਹ ਵੀ ਆਪਾਂ ਕੀਤਾ, ਤੇ ਇਹ ਆਪਣੇ ਮਿਸਤਰੀ ਸਾਹਿਬ ਕੋਲੇ ਸੀਗਾ ਜਿਹੜੇ ਘਰ ਪਾਉਂਦੇ ਆ ਆਪਣੇ, ਤੇ ਕਟਰ ਫਿਰ ਵਰਤ ਕੇ ਦੇਖਿਆ ਤੇ ਸਹੀ ਆ ਊਂ ਵੀ, ਜਾਣੀ ਜਿਵੇਂ ਆਹ ਟਾਹਣੀਆਂ ਟੂਣੀਆਂ ਵੱਢਣ ਨੂੰ ਸੌਖਾ ਇਹ।
ਤੇ ਬਾਕੀ ਫਿਰ ਬਣਾ ਤਾ ਬਾਲਣ ਅੱਜ ਇਕੱਠਾ ਹੀ। ਤੇ ਕਈ ਦਿਨ ਨਹੀਂ ਮੁੱਕਣਾ ਇਹ, ਕਿਉਂਕਿ ਜਿਹੜਾ ਸੁੱਕਾ ਬਾਲਣ ਆ, ਇਹਦਾ ਤਾਅ ਜ਼ਿਆਦਾ ਹੁੰਦਾ, ਥੋੜ੍ਹਾ ਸੇਕ ਜ਼ਿਆਦਾ ਹੁੰਦਾ ਤੇ ਧੂੰਆਂ ਇਹਦਾ ਘੱਟ ਹੁੰਦਾ ਵਾ, ਨਾ ਮਾਤਰ ਹੀ ਹੁੰਦਾ। ਤੇ ਬਾਲਣ ਵੀ ਤਾਂ ਹੀ ਬਣਾ ਸਕਦੇ ਆ ਜੇ ਦਰਖਤ ਲਾਏ ਹੋਣਗੇ ਆਪਣੇ, ਤੇ ਦਰਖਤ ਆਪਣੇ ਵਾਧੂ ਆ, ਹਰ ਸਾਲ ਇਹ ਬਾਲਣ ਵਾਧੂ ਦਿੰਦੇ ਆ ਆਪਾਂ ਨੂੰ, ਕਿਉਂਕਿ ਹਰ ਹਰ ਜਾਂ ਆਪਾਂ ਨੂੰ ਹੋਰ ਜੰਤਰ ਬੀਜਣ ਦੀ ਲੋੜ ਨਹੀਂ ਪੈਂਦੀ ਖੇਤ 'ਚ। ਤੇ ਜਿਵੇਂ ਆਪਣੇ ਲੇਬਰ ਵੀ ਆਲੂ ਵਾਲੀ ਆ, ਝੋਨੇ ਵੇਲੇ ਖੁੱਲ੍ਹਾ ਵਰਤਦੇ ਆ ਬਾਲਣ ਪੂਰਾ। ਤੇ ਇਹ ਆਪਾਂ ਬਣਾਇਆ ਪੂਰਾ ਗੁਟਕਾ ਟੈਪ, ਤੇ ਆਹ ਸਾਰਾ ਬਾਲਣ ਹੀ ਆ ਇਹ, ਕਿਉਂਕਿ ਇਹ ਬਾਲਣ ਜਿਹੜਾ ਬਾਕੀ ਜਿਹੜੀ ਇਹ ਲੱਕੜ ਆ, ਇਹ ਤਕਰੀਬਨ ਆਉਂਦੀ ਹੁੰਦੀ ਆ ਆਪਣੇ ਸੋਫੇ ਸਾਫੇ ਬੈੱਡ ਹੀ ਬਣਦੇ ਆ ਇਹਨਾਂ ਦੇ, ਕੋਈ ਇਹ ਵੇਚਣ ਨੂੰ ਜਾਂ ਆਪਣੇ ਬਣਾਉਣ ਨੂੰ ਕੋਈ ਬਾਹਲੇ ਕੰਮ ਨਹੀਂ ਆਉਂਦੇ ਉੱਦਾਂ। ਤੇ ਇਹਨਾਂ ਦਾ ਫਿਰ ਵੱਢ ਵੱਢ ਕੇ ਬਾਲਣ ਕਰ ਦੇਣਾ ਤਿਆਰ। ਤੇ ਬਾਲਣ ਇਹ ਮੁੱਕਣਾ ਨਹੀਂ ਸਾਲ ਆਪਾਂ ਤੋਂ, ਜਦੋਂ ਇਹਦੇ ਪੀਸ ਜੇ ਬਣਾ ਤੇ ਆਪਾਂ। ਇੰਜਣ ਵਾਲਾ ਤਾਂ ਚਾਰ ਟੋਟੇ ਵੀ ਸੌਖੇ ਕਰ ਦੂਗਾ ਇਹਦੇ, ਜਿਵੇਂ ਆਹ ਪੀਸ ਆ ਨਾ ਮੋਟੇ ਮੋਟੇ, ਉਹਨਾਂ ਦੇ ਤਾਂ ਜ਼ਿਆਦੇ ਹੋਣਗੇ। ਜਿਵੇਂ ਆਹ ਲਾਹ ਕੇ ਪਤਾਸੇ ਦੇ, ਤੇ ਜਿਵੇਂ ਚਾਰ ਪਲੱਸ ਦੀ ਨਿਸ਼ਾਨੀ ਮਾਰ ਕੇ ਇੱਕੋ ਵਾਰੀ ਲਾਹ ਦੇ, ਚਾਰ ਪੀਸ ਬਣ ਜਾਣੇ ਆ। ਤੇ ਥੋੜ੍ਹੇ ਜਿਹੇ ਲੰਮੇ ਵੀ ਬਣਾ ਸਕਦੇ ਆ ਆਪਾਂ, ਤੇ ਨਹੀਂ ਤਾਂ ਪਤਲੇ ਪਤਲੇ ਵੀ ਲਾਹ ਸਕਦੇ ਆ। ਬਥੇਰਾ ਬਾਲਣ ਨਿਕਲਣਾ ਇੱਕ ਗੇਲੀ ਜਿਹੀ ਚੋਂ ਹੀ। ਤੇ ਬਾਲਣ ਆਪਣੇ ਕੋਲ ਹੈਗਾ ਵਾਧੂ। ਤੇ ਚੁੱਲ੍ਹਾ ਵੀ ਉਹਦੇ ਚੱਲਦਾ ਵਾ ਜਿਹਦੇ ਕੋਲ ਬਾਲਣ ਆ, ਤੇ ਮੁੱਲ ਦੇ ਬਾਲਣ ਆ, ਚੁੱਲ੍ਹੇ ਨਹੀਂ ਚੱਲਦੇ ਲੱਕੜ ਵਾਲੇ। ਤੇ ਬਾਕੀ ਉਹ ਗਿੱਲਾ ਹੁੰਦਾ ਬਾਲਣ।